Canada study visa ਦੀ ਗੱਲ ਕਰਦੇ ਹਾਂ ਜੀ। ਸੋ ਸਟੂਡੈਂਟਸ ਜਿਹੜੇ ਪਲੱਸ 2 ਦੇ ਐਗਜ਼ਾਮ ਦੇ ਚੁੱਕੇ ਨੇ, ਸੋ ਹੁਣ ਪੂਰੀ ਤਿਆਰੀ ਵਿੱਚ ਨੇ ਕਿ ਅਸੀਂ ਸਹੀ ਢੰਗ ਨਾਲ ਕਿਵੇਂ ਅਪਲਾਈ ਕਰ ਲਈਏ, ਸਹੀ ਆਪਸ਼ਨਸ ਔਰ ਪ੍ਰੋਵਿੰਸ ਨੂੰ ਲੈ ਕੇ। ਤਾਂ ਹੁਣ ਸਟੂਡੈਂਟਸ ਨੂੰ ਬਹੁਤ ਧਿਆਨ ਦੇ ਨਾਲ ਹੀ ਆਪਣਾ ਡਿਸੀਜਨ ਲੈਣਾ ਚਾਹੀਦਾ ਹੈ ਤਾਂ ਕਿ ਅੱਗੇ ਚੱਲ ਕੇ ਤੁਹਾਨੂੰ ਆਪਣੇ ਫਿਊਚਰ ਦੇ ਲਈ, ਸੈਟਲਮੈਂਟ ਦੇ ਲਈ ਕੋਈ ਵੀ ਪ੍ਰੋਬਲਮ, ਪਰੇਸ਼ਾਨੀ ਨਾ ਆਵੇ। ਸੋ ਅੱਜ ਕਾਫੀ ਖਾਸ ਟੌਪਿਕ ਰਹਿਣ ਵਾਲੇ ਨੇ, ਅੱਜ ਦੀ ਇਨਫੋਰਮੇਸ਼ਨ ਬੜੀ ਖਾਸ ਰਹਿਣ ਵਾਲੀ ਉਹਨਾਂ ਸਾਰੇ ਸਟੂਡੈਂਟਸ ਲਈ ਜਿਨ੍ਹਾਂ ਨੇ Canada study visa ਦੇ ਲਈ ਅਪਲਾਈ ਕਰਨਾ। ਸੈਪਟੈਂਬਰ ਇਨਟੇਕ ਦੇ ਉੱਪਰ ਆਪਾਂ ਫੋਕਸ ਕਰ ਰਹੇ ਹਾਂ, ਸੋ ਜ਼ਰੂਰ ਇੱਕ ਇੱਕ ਗੱਲ ਤੁਸੀਂ ਧਿਆਨ ਨਾਲ ਸੁਣਨੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਇਹ ਸਾਰੀਆਂ ਖਾਸ ਗੱਲਾਂ ਤੁਹਾਨੂੰ ਸਮਝਾਉਣਗੇ ਨੈਵੀਗੇਟਰਸ ਓਵਰਸੀਜ਼ ਤੋਂ visa ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਨਮਸਕਾਰ।
ਸੋ 28 ਸਾਲਾਂ ਦੇ ਐਕਸਪੀਰੀਅੰਸ ਦੇ ਨਾਲ ਮੈਮ ਹਮੇਸ਼ਾ ਇਹਨਾਂ ਵੀਡੀਓਜ਼ ਦੇ ਜ਼ਰੀਏ ਸਟੂਡੈਂਟਸ ਨੂੰ ਬਹੁਤ ਚੰਗੇ ਢੰਗ ਨਾਲ ਗਾਈਡ ਕਰਦੇ ਨੇ, ਅਵੇਅਰ ਉਹਨਾਂ ਨੂੰ ਕਰਦੇ ਨੇ ਕਿ ਸਟੂਡੈਂਟ ਜੋ ਹੈ ਆਪਣੀ ਪ੍ਰੋਫਾਈਲ ਨੂੰ ਪਹਿਲਾਂ ਵੇਖਣ, ਸਮਝਣ, ਉਸਦੇ ਹਿਸਾਬ ਦੇ ਨਾਲ ਆਪਣੀ ਸਹੀ ਆਪਸ਼ਨ ਦੇ ਨਾਲ ਅੱਗੇ ਵਧਣ। ਸੋ ਮੈਮ, ਅੱਜ ਆਪਾਂ Canada study visa ਦੀ ਗੱਲ ਕਰੀਏ, ਸੈਪਟੈਂਬਰ ਇਨਟੇਕ ਤੇ ਫੋਕਸ ਕਰ ਰਹੇ ਹਾਂ। ਸੋ ਸਟੂਡੈਂਟਸ ਨੂੰ ਇੱਥੇ ਤੁਸੀਂ ਕਿਹਨਾਂ ਗੱਲਾਂ ਦੇ ਉੱਪਰ ਫੋਕਸ ਕਰਨ ਨੂੰ ਕਹਿਣਾ ਚਾਹੋਗੇ? ਕਿਉਂਕਿ ਜਦੋਂ ਗੱਲ Canada ਦੀ ਹੁੰਦੀ ਹੈ, ਫਾਈਲਿੰਗ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਟੂਡੈਂਟ ਨੂੰ ਉਮੀਦਾਂ, ਸੁਪਨੇ ਬਹੁਤ ਜ਼ਿਆਦਾ ਦੇਖੇ ਹੁੰਦੇ ਨੇ ਸਟੂਡੈਂਟਸ ਨੇ, ਪਰ ਅਸਲੀਅਤ ਪ੍ਰੈਕਟੀਕਲੀ ਅਗਰ ਸਟੂਡੈਂਟ ਚੱਲਣਾ ਚਾਹੁੰਦਾ ਹੈ, ਸਹੀ ਢੰਗ ਦੇ ਨਾਲ ਅਗਰ ਆਪਾਂ ਉਹਨਾਂ ਨੂੰ ਗਾਈਡ ਕਰਨ ਦੀ ਗੱਲ ਕਰਦੇ ਹਾਂ, ਤਾਂ ਕਿਹੜੀਆਂ ਮੇਨ ਮੇਨ ਚੀਜ਼ਾਂ ਤੇ ਫੋਕਸ ਕਰਦੇ ਹੋਏ ਹੀ ਉਹ ਸੈਪਟੈਂਬਰ ਇਨਟੇਕ ਲਈ ਅਪਲਾਈ ਕਰੇ?
ਹਰਜੋਤ, ਦੇਖੋ, ਇੱਕ ਤਾਂ ਬੱਚਾ ਜਿਹੜਾ Canada ਜਾਣ ਵਾਲਾ ਹੈ, ਜਿਹੜਾ ਬਿਲਕੁਲ ਪ੍ਰੋਗਰਾਮ ਤੇ ਫੋਕਸਡ ਹੈ, ਪਾਰਟਿਕੂਲਰ ਪ੍ਰੋਗਰਾਮ ਕਰਨਾ, ਜਿਹੜੇ ਇਸ time ਚੱਲ ਰਹੇ ਆ, ਉਹ ਪ੍ਰੋਗਰਾਮ ਜ਼ਿਆਦਾ ਚੱਲ ਰਹੇ ਟ੍ਰੇਡ ਬੇਸ ਤੇ। ਠੀਕ ਹੈ, ਜਾਂ ਤੇ ਫਿਰ ਬਿਲਕੁਲ ਹਾਈਲੀ ਕੁਆਲੀਫਾਈਡ ਪ੍ਰੋਗਰਾਮ, ਜਿੱਦਾਂ ਕੰਪਿਊਟਰ ਟਾਈਪ ਦੇ ਹੋ ਗਏ, ਫਾਈਨਾਂਸ ਦੇ ਟਾਈਪ ਜਾਂ ਟ੍ਰੇਡ ਬੇਸ। ਹੁਣ ਟ੍ਰੇਡ ਬੇਸ ਦਾ ਕੀ ਹੋ ਗਿਆ? ਇਲੈਕਟ੍ਰੀਸ਼ੀਅਨ, ਟੈਕਨੀਸ਼ੀਅਨਸ ਹੋ ਗਏ, ਕਿਸੇ ਵੀ ਟਾਈਪ ਦੇ ਕੋਈ ਟੈਕਨੀਸ਼ੀਅਨ ਹੋ ਗਏ, ਪਰਸਨਲ ਸਪੋਰਟ ਵਰਕਰ ਹੋ ਗਏ, ਇਹ ਸਾਰੇ ਹੁਣ ਟ੍ਰੇਡ ਬੇਸ ਆ। ਆਉਣ ਵਾਲਾ time, ਕਿਉਂਕਿ ਇਹਨਾਂ ਨੂੰ 100% ਜੌਬ ਮਿਲਦੀ ਹੈ ਟ੍ਰੇਡ ਬੇਸ ਵਾਲੇ ਬੱਚਿਆਂ ਨੂੰ, ਤੇ ਇਹਨਾਂ ਦੀ ਜਿਹੜੀ ਪ੍ਰੈਫਰੈਂਸ ਹੈ ਇਸ time trade base technical programs ਹੈ ਔਰ ਉਹਨਾਂ ਦੀ ਪੀਐਲ ਵੀ ਬਹੁਤ ਜਲਦੀ ਆ ਰਹੀ ਹੈ, ਕਿਉਂਕਿ ਜਿਹੜੀ ਜੌਬ ਮਾਰਕੀਟ ਦੀ ਡਿਮਾਂਡ ਹੈ, ਉਹਨੂੰ ਪੂਰੇ ਕਰਨ ਵਾਸਤੇ ਟ੍ਰੇਡ ਕੋਰਸਿਸ ਜ਼ਿਆਦਾ, ਮਤਲਬ ਹਰ ਪੇਰੈਂਟਸ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਜਾ ਕੇ ਪੜ੍ਹ ਕੇ ਜੌਬ ਜ਼ਰੂਰ ਕਰੇ ਜਾਂ ਆਪਣੀ ਰੈਜ਼ੀਡੈਂਸੀ ਲਈ। ਉਹ ਟ੍ਰੇਡ ਬੇਸ ਦੇ ਬੇਸ ਤੇ ਬਹੁਤ ਜਲਦੀ ਹੋ ਜਾਣੀ ਹੈ। ਹੁਣ ਤੁਸੀਂ ਦੇਖੋ, ਪਰਸਨਲ ਸਪੋਰਟ ਵਰਕਰ ਦਾ ਮਾਰਕੀਟ 'ਚ ਆ ਗਿਆ ਹੋਇਆ ਕਿ ਇਹ ਪ੍ਰੋਗਰਾਮ ਕਰਕੇ ਜਿਹੜਾ ਬੱਚਾ, ਉਹਦੀ 100% ਸੈਟਲਮੈਂਟ ਹੈ, ਜੌਬ ਅੱਛੀ ਮਿਲਣੀ ਹੈ। ਈਵਨ ਜਿਹੜਾ ਅੱਜ ਤੋਂ ਬਹੁਤ ਸਾਲ ਪਹਿਲੇ ਇੱਕ ਨੈਨੀ ਪ੍ਰੋਗਰਾਮ ਹਰ ਸਾਲ ਚੱਲਦਾ, 20,000 ਫਾਈਲਾਂ ਚੱਕੀ ਜਾਂਦੀਆਂ 1 ਜਨਵਰੀ ਨੂੰ, ਤੇ ਉਹ ਜਿਹੜਾ ਬੇਸਿਕਲੀ ਉਹ ਪਰਸਨਲ ਸਪੋਰਟ ਵਰਕਰ ਦਾ, ਉਹ ਪਹਿਲੇ ਬਹੁਤ ਜ਼ਿਆਦਾ ਜਾਂਦਾ ਸੀ, ਸੇਮ ਉਹ ਪ੍ਰੋਗਰਾਮ ਵੀ ਖੁੱਲਣ ਵਾਲਾ ਹੈ ਹੁਣ। ਤੇ ਜਦ ਤੱਕ ਇਹ ਸਟੂਡੈਂਟ ਸਾਡੇ ਜਾਣਗੇ, ਪਰਸਨਲ ਸਪੋਰਟ ਵਰਕਰ 'ਚ ਕੰਪਲੀਟ ਕਰਨਗੇ, ਇਹਨਾਂ ਦੀ ਜੌਬ ਆਲਰੇਡੀ ਇੰਨੀ ਕੁ ਜ਼ਿਆਦਾ ਓਪਨ ਹੋਏਗੀ ਕਿ ਇਹਨਾਂ ਦੇ ਵਾਸਤੇ ਜਿਹੜਾ ਜੌਬ ਦੇ ਰਸਤੇ ਖੁੱਲ ਜਾਣਗੇ।
ਇੱਕ ਇਹ ਜਿਹੜਾ PAL ਆਉਣ ਤੋਂ, ਪੈਲ ਆਉਣ ਤੋਂ ਕੀ ਫਾਇਦਾ ਹੋਇਆ ਕਿ ਜੌਬ ਮਾਰਕੀਟ ਜਿਹੜੀ ਹੈ ਹੁਣ ਜ਼ਿਆਦਾ ਕਲੀਅਰ ਹੋ ਗਈ। ਜਿਹੜੇ ਅੱਛੇ ਬੱਚੇ ਚਾਹੀਦੇ ਸੀ, ਉਹੀ ਜਾ ਰਹੇ ਆ, ਕਿਉਂਕਿ ਪ੍ਰਾਈਵੇਟ colleges ਬੰਦ ਹੋ ਗਏ। ਮੈਕਸਿਮਮ ਪ੍ਰਾਈਵੇਟ colleges ਦਾ ਜਿਹੜਾ 40% visa ਸੀਗਾ, ਉਹ ਵੀ ਹੁਣ ਇਹੀ ਬੱਚੇ ਜਿਹੜੇ ਗਵਰਨਮੈਂਟ 'ਚ ਜਾ ਰਹੇ ਆ, ਇਹਨਾਂ ਨੂੰ ਮਿਲਣਾ। ਤੇ ਆਉਣ ਵਾਲਾ time ਜਿਹੜਾ ਬੱਚਿਆਂ ਦੇ ਦਿਮਾਗ 'ਚ ਇਹ ਸੀਗਾ ਕਿ ਇੱਥੇ ਜੌਬ ਨਹੀਂ ਮਿਲੇਗੀ, ਇਹ ਨਹੀਂ ਹੋਏਗਾ, ਉਹ ਬੜਾ ਕਲੀਅਰ ਹੋ ਰਿਹਾ। 2, 4, 6 ਮਹੀਨੇ ਦੀ ਬਸ ਹੁਣ ਪੇਸ਼ੈਂਸ ਰੱਖਣੀ ਆ ਤੁਸੀਂ, ਉਹਦੇ ਬਾਅਦ ਇਹ ਸਾਰਾ Canada ਦਾ ਸਿਸਟਮ ਬੜਾ ਨੀਟ ਐਂਡ ਕਲੀਨ ਹੈ। ਹੁਣ ਬੱਚੇ ਜਿਹੜੇ ਆ ਪੜ੍ਹਾਈ ਤੇ ਜਿਹੜੇ ਫੋਕਸ ਕਰਨਗੇ, ਉਹਨਾਂ ਦੇ ਵਾਸਤੇ ਜੌਬ ਦੀ ਪ੍ਰੋਬਲਮ ਨਹੀਂ ਹੈ। ਹੁਣ ਤੁਹਾਡਾ ਕੁਐਸਚਨ ਕੀ ਇਹ ਹੋ ਸਕਦਾ ਕਿ ਜਿਹੜੇ ਗਵਰਨਮੈਂਟ ਨੇ ਬੰਦ ਕੀਤੇ ਸੀਗੇ ਸਪਾਊਸ visa,
ਜੀ ਬਿਲਕੁਲ।
ਪਲੱਸ 2 ਦੇ ਬਾਅਦ ਜਿਹੜੇ ਸਟੂਡੈਂਟਸ 4-5 ਕੈਟਾਗਰੀ 'ਚ ਜਾ ਰਹੇ, ਉਹ ਸਪਾਊਸ ਨੂੰ ਲੈ ਕੇ ਜਾ ਰਹੇ, ਸ਼ਾਇਦ ਹਜੇ ਵੀ ਬੱਚਿਆਂ ਨੂੰ ਇਨਫੋਰਮੇਸ਼ਨ ਨਹੀਂ ਹੈ। ਨਰਸਿੰਗ ਹੋ ਗਿਆ, ਬੈਚਲਰ ਆਫ ਐਜੂਕੇਸ਼ਨ ਹੋ ਗਿਆ, LLB ਹੋ ਗਏ, ਇੱਦਾਂ ਦੇ ਪੰਜ ਜਿਹੜੇ ਆ, ਇੰਜੀਨੀਅਰਿੰਗ ਹੈ ਔਰ ਫਾਰਮਾਸਿਸਟ ਹੈ, ਇਹ ਪੰਜ ਕੈਟਾਗਰੀ 'ਚ ਸਟੂਡੈਂਟ ਆਪਣੇ ਸਪਾਊਸ ਨਾਲ ਜਾ ਸਕਦੇ। ਜੇ ਸਪਾਊਸ ਦੇ ਨਾਲ ਸਟੂਡੈਂਟ ਨੂੰ ਗਵਰਨਮੈਂਟ ਅਲਾਓ ਕਰ ਰਹੀ ਹੈ, ਪਲੱਸ 2 ਦਾ ਬਾਕੀ ਸਾਰੇ ਰਸਤੇ ਬੰਦ ਕਰਤੇ, ਇਹ ਪੰਜ ਕੈਟਾਗਰੀਆਂ ਨੂੰ ਕਿਉਂ ਅਲਾਓ ਕੀਤਾ? ਰੀਜ਼ਨ ਬੀਇੰਗ ਉੱਥੇ ਇਹਨਾਂ ਦੀ ਸ਼ਾਰਟੇਜ ਹੈ, ਬਹੁਤ ਜ਼ਿਆਦਾ ਸ਼ਾਰਟੇਜ ਹੈ। ਉਹ ਕਹਿੰਦੇ, ਭਾਈ ਤੁਸੀਂ ਆਪਣੇ ਘਰ ਵਾਲੇ ਨੂੰ ਵੀ ਨਾਲ ਲਾਓ, ਪਰ ਤੁਸੀਂ ਆ ਜਾਓ। ਤਾਂ ਤੁਸੀਂ ਇਹ ਦੇਖੋ, visa ਵੀ 100% ਹੋਏਗਾ, ਸਕਾਲਰਸ਼ਿਪ ਵੀ ਮਿਲੇਗੀ, ਘਰ ਵਾਲੇ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਹੁਣ ਤੁਸੀਂ ਚਾਹੁੰਦੇ ਹੋ ਕਿ ਮਾਸਟਰਸ 'ਚ ਜਾਣਾ, ਮਾਸਟਰਸ 'ਚ ਤੇ ਪੈਲ ਦੀ ਜ਼ਰੂਰਤ ਹੀ ਨਹੀਂ ਹੈ। ਉੱਥੇ ਯੂਨੀਵਰਸਿਟੀਆਂ ਜਿਹੜੀ ਹੈ ਉਹ ਪੈਲ ਦੇ ਵਿੱਚ ਨਹੀਂ ਆਉਂਦੀਆਂ, ਸਪਾਊਸ ਨੂੰ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ। ਬਟ ਅੰਡਰਗ੍ਰੈਡ ਬੱਚਾ ਜਿਹੜਾ ਇਹ ਪੰਜ ਕੋਰਸਿਸ 'ਚ ਨਹੀਂ ਜਾ ਰਿਹਾ, ਉਹ ਫਿਰ ਸਪਾਊਸ ਨੂੰ ਨਾਲ ਨਹੀਂ ਲੈ ਕੇ ਜਾ ਸਕਦਾ। ਹੁਣ ਇੱਥੇ ਕੀ ਆਏਗਾ ਤੁਹਾਨੂੰ, ਜਿਹੜੀ ਹੈ GIC, ਜਿਹੜੇ ਸਾਰੇ ਪ੍ਰੋਵਿੰਸਿਸ ਦੇ ਵਿੱਚ 20,000 ਹੈ, ਬਟ ਮੌਂਟਰੀਅਲ 'ਚ ਤੁਹਾਡੀ 15,000। ਜਬ ਬਜਟ ਤੁਹਾਡਾ ਟਾਈਟ ਹੈ ਔਰ PSW ਦਾ ਕੋਰਸ ਕਰਨਾ ਚਾਹ ਰਹੇ ਹੋ, ਤਾਂ ਨੈਵੀਗੇਟਰ ਤੁਹਾਨੂੰ ਖਾਲੀ ਟੋਟਲ GIC ਮਿਲਾ ਕੇ 25,000 ਡਾਲਰ 'ਚ ਤੁਹਾਨੂੰ ਕੋਰਸ ਕਰਾ ਦਿੰਦੇ ਆ। 16-17 ਲੱਖ 'ਚ ਮੇਰੇ ਖਿਆਲ ਟੋਟਲ ਹੋ ਗਿਆ ਤੁਹਾਡਾ, ਜਿਹਦੇ ਵਿੱਚ ਕਿ 15,000 ਡਾਲਰ ਤੇ ਤੁਹਾਡੇ ਆਪ ਦੇ ਖਾਤੇ 'ਚ ਪਿਆ ਹੈ ਔਰ ਜਾਣ ਦੇ ਸਾਰ ਹੀ ਤੁਹਾਨੂੰ 6000 ਡਾਲਰ ਤੁਹਾਡੇ ਖਾਤੇ 'ਚ ਵਾਪਸ ਮਿਲ ਜਾਂਦਾ ਪਹਿਲੇ ਮਹੀਨੇ। ਤੇ ਇਹ ਜਿਹੜੀ ਤੁਹਾਨੂੰ ਸਪੈਸੀਫਿਕ ਚੀਜ਼ਾਂ, ਉਹ Canada ਦੇ ਵਾਸਤੇ ਜਿਹੜਾ ਕੈਨੇਡੀਅਨ ਐਜੂਕੇਸ਼ਨ ਨੂੰ ਤੁਹਾਡੇ ਵਾਸਤੇ ਇੱਕ ਵਧੀਆ ਬਣਾਉਂਦੀਆਂ, ਲੁਕਰੇਟਿਵ ਬਣਾਉਂਦੀਆਂ। ਜਾਂ ਤੁਸੀਂ ਡਰਦੇ ਹੋ ਜੌਬ ਨਹੀਂ ਮਿਲੇਗੀ, ਤੁਸੀਂ ਪ੍ਰੋਵਿੰਸਸ ਠੀਕ ਚੂਜ਼ ਕਰੋ। ਤੁਸੀਂ RIP, ਜਿਹੜਾ RINP ਹੁੰਦਾ ਸੀ, ਹੁਣ RIP ਹੋ ਗਿਆ, ਰੀਜਨਲ ਏਰੀਆ ਜਿਹੜਾ ਇਹ ਰੀਜਨਲ ਇਮੀਗ੍ਰੇਸ਼ਨ ਪ੍ਰੋਗਰਾਮ, ਇਹ ਜਿਹੜਾ ਕਾਫੀ ਸਾਰੇ ਕੋਈ 22-25 ਏਰੀਆ 'ਚ ਚੱਲਦਾ ਹੈ।
ਅੰਟਾਰੀਓ ਦੇ ਵਿੱਚ ਸਕਾਰਬਰੋ 'ਚ ਚੱਲਦਾ, ਇਦਾਂ ਦੇ ਏਰੀਆਜ਼ ਸਾਨੂੰ ਕੱਢਣੇ ਪੈਂਦੇ ਆ। ਉਹਦੇ ਵਿੱਚ ਬੱਚਾ ਜੇ ਬੈਚਲਰ ਜਾਂ ਮਾਸਟਰਸ ਕਰਦਾ ਤਾਂ ਡਾਇਰੈਕਟ PR ਵਾਸਤੇ ਐਲੀਜੀਬਲ ਹੈ। ਤੁਹਾਨੂੰ ਕੋਈ ਜੌਬ offer ਇੰਨੀ ਲੰਬੀ ਚੌੜੀ ਕੋਈ ਜ਼ਰੂਰਤ ਨਹੀਂ ਹੈ, ਕੋਈ ਕੁਛ ਨਹੀਂ ਹੈ, ਤੁਹਾਡੇ ਪੁਆਇੰਟਸ ਪੂਰੇ ਹੋ ਜਾਂਦੇ ਆ। ਤੇ ਕੋਸ਼ਿਸ਼ ਕਰੋ ਇਹ ਜਿਹੜੀ ਚੀਜ਼ਾਂ ਧਿਆਨ ਰੱਖਣ ਵਾਸਤੇ ਸੈਪਟੈਂਬਰ ਜਾਂ ਅੱਗੇ ਫਾਲੋਡ ਬਾਏ ਜਨਵਰੀ ਇਨਟੇਕ ਵਾਸਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਇੱਕ ਤੇ ਏਰੀਆ ਬਹੁਤ ਸੋਚ ਸਮਝ ਕੇ ਸਿਲੈਕਟ ਕਰਨਾ, ਸੈਕਿੰਡ ਜਿਹੜਾ ਤੁਸੀਂ ਹੈ ਕੋਰਸ ਬੜਾ ਸੋਚ ਸਮਝ ਕੇ ਸਿਲੈਕਟ ਕਰਨਾ, ਤੁਸੀਂ ਕਿਸ ਮਕਸਦ ਨਾਲ ਜਾ ਰਹੇ ਹੋ, ਖਰਚਾ ਕਿੰਨਾ ਕਰ ਸਕਦੇ ਹੋ। These are not very easy things, but ਇਹ ਹੈ ਕਿ ਜਿਹੜੇ ਬੱਚੇ ਸਾਲ 6 ਮਹੀਨੇ ਚੰਗੀ ਤਰ੍ਹਾਂ ਪੜ੍ਹ ਲਏ, ਉਹਦੇ ਬਾਅਦ ਉਹਨਾਂ ਦੀ ਸਾਰੀ ਸੈਟਿੰਗ ਹੋ ਜਾਂਦੀ ਹੈ। ਮੇਰੇ ਕੋਲ 3 ਦਿਨ ਪਹਿਲੇ ਕਾਉਂਸਲਿੰਗ ਵਾਸਤੇ ਬੱਚਾ ਆਇਆ ਸੀ, ਉਹਦੇ ਨਾਲ ਉਹਦਾ ਕਜ਼ਨ Canada ਤੋਂ ਆਇਆ। ਉਹ ਕਹਿੰਦਾ, "ਮੈਡਮ, ਕੋਈ ਜੌਬ ਦੀ ਕਮੀ ਨਹੀਂ ਹੈ। ਜਿਹੜਾ ਬੱਚਾ ਇੱਕ ਵਾਰੀ ਸੈਟਲ ਚੰਗੀ ਤਰ੍ਹਾਂ ਸਿਸਟਮ 'ਚ ਆ ਗਿਆ, ਇੰਗਲਿਸ਼ ਠੀਕ ਹੈ ਜਾਂ ਜਿਹੜਾ ਕੰਮ ਕਰਨਾ ਚਾਹੁੰਦਾ, ਉਹਦੇ ਵਾਸਤੇ ਜੌਬ ਦੀ ਕੋਈ ਕਮੀ ਨਹੀਂ ਹੈ। ਇਹ ਹੈ ਕਿ ਜਾਣ ਤੋਂ ਪਹਿਲੇ ਤੁਹਾਨੂੰ ਲਿੰਕਸ ਬਣਾਉਣਾ ਚਾਹੀਦਾ ਹੈ ਜਾਂ ਉੱਥੇ ਜਾ ਕੇ ਵੀ ਤੁਹਾਡੇ ਜਿਹੜੇ ਲੋਕਲ, ਜਿਹੜੇ ਜਿਹਨੂੰ ਕਹਿਣਾ ਚਾਹੀਦਾ ਲੋਕਲ ਕਮਿਊਨਿਟੀ, ਉਹਦੇ ਵਿੱਚ ਤੁਹਾਨੂੰ ਐਂਟਰ ਹੋਣਾ ਹੈ, ਉਹ ਫਰੈਂਡਸ ਬਣਾਉਣੇ ਆ, ਉਹਨਾਂ ਦੇ ਨਾਲ ਸਪੋਰਟਸ ਦੀ ਐਕਟੀਵਿਟੀਜ਼ ਕਰੋ, ਉਹਨਾਂ ਦੇ ਨਾਲ ਉਹ ਰੈਫਰੈਂਸ ਬਣ ਗਏ ਤੇ ਫਿਰ ਤੁਹਾਨੂੰ ਜੌਬ 'ਚ ਵੀ ਕੋਈ ਪ੍ਰੋਬਲਮ ਨਹੀਂ ਹੈ।
ਜੀ, ਬਿਲਕੁਲ। ਦੇਖੋ, ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋਏ ਹੀ ਤੁਸੀਂ ਅਗਰ ਅੱਗੇ ਵਧਦੇ ਹੋ ਤਾਂ ਆਪਣੇ ਫਿਊਚਰ ਲਈ ਬਹੁਤ ਅੱਛੇ ਅੱਛੇ ਤੁਹਾਨੂੰ ਓਪਰਚੁਨਿਟੀਜ਼ ਮਿਲ ਸਕਦੀਆਂ। ਸੋ ਮੈਮ 28 ਸਾਲਾਂ ਦੇ ਐਕਸਪੀਰੀਅੰਸ ਦੇ ਨਾਲ ਹੀ, ਇਹਨੇ ਰਿਸਰਚ ਵਰਕ ਦੇ ਨਾਲ ਹੀ ਉਸ ਤਰ੍ਹਾਂ ਦੇ ਪ੍ਰੋਗਰਾਮਸ ਲੱਭਦੇ ਨੇ ਤਾਂ ਕਿ ਸਟੂਡੈਂਟਸ ਨੂੰ ਵੱਧ ਤੋਂ ਵੱਧ ਬੈਨੀਫਿਟ ਜ਼ਰੂਰ ਮਿਲ ਸਕਣ। ਸੋ ਸਪਾਊਸ visa ਨੂੰ ਲੈ ਕੇ ਵੀ ਜਿਨ੍ਹਾਂ ਦੇ ਸਵਾਲ ਸੀ, ਉਸ ਨੂੰ ਲੈ ਕੇ ਵੀ ਮੈਮ ਨੇ ਤੁਹਾਨੂੰ ਦੱਸਿਆ ਕਿ ਕਿਹੜੀ ਕਿਹੜੀ ਸਟਰੀਮ ਦੇ ਵਿੱਚ ਤੁਸੀਂ ਅੱਗੇ ਜਾਂਦੇ ਹੋ ਤਾਂ ਤੁਹਾਨੂੰ ਢੇਰ ਸਾਰੀ ਆਪਸ਼ਨ ਹੁਣ ਵੀ ਸਪਾਊਸ visa ਨੂੰ ਲੈ ਕੇ ਮਿਲ ਰਹੀਆਂ ਨੇ। ਸੋ ਕੋਈ ਹੋਰ ਤੁਹਾਡਾ ਸਵਾਲ ਹੋਵੇ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਨੈਵੀਗੇਟਰਸ ਓਵਰਸੀਜ਼ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਲਓ, ਟਾਈਮਲੀ ਜੋ ਹੈ ਤੁਸੀਂ ਅਪਲਾਈ ਕਰੋ ਤਾਂ ਕਿ ਟਾਈਮਲੀ ਤੁਹਾਡਾ ਪ੍ਰੋਸੈਸ ਕੰਪਲੀਟ ਹੋਵੇ ਤੇ ਟਾਈਮਲੀ ਤੁਹਾਡਾ visa ਵੀ ਤੁਹਾਨੂੰ ਮਿਲ ਸਕੇ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੋ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਤਾਂ ਜ਼ਰੂਰ ਆਓ, ਨਾਲ ਆਪਣੇ ਜੋ ਡਾਕੂਮੈਂਟ ਜ਼ਰੂਰ ਲੈ ਕੇ ਆਇਓ ਤਾਂ ਕਿ ਅਸੈਸਮੈਂਟ ਕੀਤੀ ਜਾ ਸਕੇ, ਸਹੀ ਪ੍ਰੋਗਰਾਮਸ, ਸਹੀ ਆਪਸ਼ਨ, ਸਹੀ ਪ੍ਰੋਵਿੰਸ ਤੁਹਾਨੂੰ ਗਾਈਡ ਕੀਤਾ ਜਾ ਸਕੇ। ਬਹੁਤ ਬਹੁਤ thanks ma'am, students ਨੂੰ ਹਮੇਸ਼ਾ ਹੀ ਅਵੇਅਰ ਕਰਨ ਦੇ ਲਈ, ਉਹਨਾਂ ਨੂੰ ਸਹੀ ਚੀਜ਼ਾਂ ਗਾਈਡ ਕਰਨ ਦੇ ਲਈ ਤਾਂ ਕਿ ਸਹੀ ਰਸਤੇ ਤੇ ਚੱਲਦੇ ਹੋਏ ਆਪਣੇ ਮੁਕਾਮ ਨੂੰ ਹਾਸਲ ਕਰ ਸਕਣ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.